ਸ਼ਰਾਬੀ ਮੇਰੀ ਅੱਖ ਵੇ, ਮਿਲੀ ਤੈਨੂੰ ਜੱਟੀ ਹੋਰ ਚਾਹੀਦਾ ਕੀ ਦੱਸ ਵੇ। ਬੋਤਲਾਂ ਨੂੰ ਕਰਦੀ ਸ਼ਰਾਬੀ ਮੇਰੀ ਅੱਖ ਵੇ।
ਸੱਜ ਵਿਆਹੀ ਨੂੰ ਚੜਿਆ ਆਪਣੇ ਵਿਆਹ ਦਾ ਚਾਅ ਤੇ ਆਪਣੇ ਹੀ ਵਿਆਹ ਦੇ ਵਿੱਚ ਲੱਗੀ ਨਣਦਾਂ ਭਰਜਾਈਆਂ ਦੇ ਨਾਲ ਨੱਚਣ, ਤੇ ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ। ਬੇਸ਼ੱਕ ਦੋਸਤੋ, ਵਿਆਹ ਨੂੰ ਲੈ ਕੇ ਪੰਜਾਬੀਆਂ ਦੇ ਮਨ ਵਿੱਚ ਇੱਕ ਬੇਹੱਦ ਵੱਡਾ ਚਾਅ ਹੁੰਦਾ ਹੈ। ਉੱਥੇ ਦੋਸਤੋ, ਕੁੜੀ ਨੂੰ ਆਪਣੇ ਵਿਆਹ ਦਾ ਬੇਹੱਦ ਚਾਅ ਸੀ ਤੇ ਆਪਣੀ ਮਨਪਸੰਦ ਦਾ ਗੀਤ ਲਾ ਕੇ ਕੁੜੀ ਨੇ ਸਾਰੇ ਰਿਸ਼ਤੇਦਾਰਾਂ ਸਾਹਮਣੇ ਪਾਇਆ ਬੇਹੱਦ ਸੋਹਣਾ ਗਿੱਧਾ, ਤੇ ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖੋ। ਜਿਵੇਂ ਕਿ ਦੋਸਤੋ, ਦੇਖਿਆ ਜਾਵੇ ਕਿ ਅੱਜ ਦੇ ਸਮੇਂ ਦੇ ਵਿੱਚ ਪੰਜਾਬੀ ਆਪਣੇ ਰੀਤੀ ਰਿਵਾਜਾਂ ਨੂੰ ਲੈ ਕੇ ਆਪਣੇ ਕਈ ਕਾਰਜ ਆਰੰਭਦੇ ਹਨ, ਜਿੱਥੇ ਕਿ ਦੋਸਤੋ ਵਿਆਹ ਵਾਲੇ ਦਿਨ ਹੀ ਜਿੱਥੇ ਕਿ ਕੁੜੀ ਨੇ ਭੰਗੜਾ ਪਾਉਣ ਦਾ ਸੋਚਿਆ ਤੇ ਭੰਗੜੇ ਦੀ ਵੀ ਬੇਹੱਦ ਸੋਹਣੀ ਤਿਆਰੀ ਕੀਤੀ ਹੋਈ ਸੀ, ਤੇ ਦੂਜੇ ਪਾਸੇ ਕੁੜੀ ਅਤੇ ਮੁੰਡੇ ਦੇ ਪਰਿਵਾਰ ਦੇ ਲਈ ਵੀ ਬੇਹੱਦ ਖੁਸ਼ੀ ਹੋਵੇਗੀ ਜਦੋਂ ਦੋਸਤੋ ਇਹੋ ਜਿਹੇ ਮੌਕੇ ਉੱਤੇ ਹੋਰ ਵੀ ਖੁਸ਼ੀ ਵੱਧਦੀ ਹੈ, ਜਿੱਥੇ ਕਿ ਸੱਜ ਵਿਆਹੀ ਕੁੜੀ ਨੇ ਪਾਇਆ ਭੰਗੜਾ, ਹੋ ਗਈ ਵੀਡੀਓ ਵਾਇਰਲ। ਤੇ ਤੁਸੀਂ ਦੋਸਤੋ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ, ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।